ਨਗਲਾ ਸਾਹਿਬ ਜੀ, ਤੁਸੀਂ ਇਹ ਜਿਹੜੇ ਟੋਟੇ ਜਿਹੜੇ ਪੰਜਾਬ ਦੇ ਹੋਏ ਆ, ਉਹਦੀ ਗੱਲ ਕਰ ਰਹੇ ਹੋ। 1947 ਵਿੱਚ ਵੀ ਪੰਜਾਬ ਨੂੰ ਵੰਡਿਆ ਗਿਆ ਤੇ ਮੁੜ ਕੇ 66 'ਚ ਤੁਸੀਂ ਹਿਮਾਚਲ ਦੀ ਗੱਲ ਕਰ ਲਓ, ਹਰਿਆਣੇ ਦੀ ਗੱਲ ਕਰ ਲਓ, ਤੇ ਹੁਣ ਫਿਰ ਤੁਸੀਂ ਕਹਿ ਰਹੇ ਹੋ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਸੂਬਾ ਐਲਾਨਣ ਦਾ ਜਿਹੜਾ ਰੌਲਾ ਰੱਪਾ ਚੱਲ ਰਿਹਾ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਬਟ ਪੰਜਾਬ ਨੂੰ ਹੀ ਕਿਉਂ ਤੋੜਿਆ ਗਿਆ?
ਦੇਖੋ ਜੀ, ਇਹ ਜਿੰਨਾ ਮਰਜ਼ੀ ਪੰਜਾਬ ਨੂੰ ਤੋੜ ਲੈਣ, ਕੇਂਦਰ ਸਰਕਾਰ ਭਾਵੇਂ ਸੂਬਾ ਸਰਕਾਰ ਕਿਸੇ ਦੀ ਵੀ ਹੈ, ਪਰ ਇਹ ਨਹੀਂ ਟੁੱਟਣਾ। ਪਰ ਅੱਜ ਪੰਜਾਬ ਦੇ ਵਿੱਚੋਂ ਜਿੰਨੇ ਬਾਹਰਲੇ ਸੂਬਿਆਂ ਦੇ ਵਿੱਚ, ਕਿਆ ਬਾਹਰਲੇ ਦੇਸ਼ਾਂ ਵਿੱਚ ਪੰਜਾਬੀਆਂ ਨੇ ਜੋ ਇੱਕ ਪੰਜਾਬ ਦੇ ਖੁਸ਼ਹਾਲ ਲਈ ਹਰ ਸਟੇਟ ਦੇ ਵਿੱਚ ਜਾ ਕੇ ਪੰਜਾਬੀ ਕਾਮਯਾਬ ਹੋ ਰਹੇ ਹੈ। ਇਸੇ ਤਰ੍ਹਾਂ ਇੱਥੋਂ ਪੰਜਾਬ ਚੋਂ ਜਿਵੇਂ ਬਾਬੇ ਨਾਨਕ ਨੇ ਕਿਹਾ ਸੀ, ਜਿਹੜੇ ਤਾਂ ਸੇਵਾ ਕਰਨ ਵਾਲੇ ਸੀ ਉਹਨਾਂ ਨੂੰ ਤਾਂ ਕਿਹਾ ਭਾਈ ਤੁਸੀਂ ਉੱਜੜੋ, ਜਿਨ੍ਹਾਂ ਨੇ ਸੇਵਾ ਨਹੀਂ ਕੀਤੀ ਉਹਨਾਂ ਨੂੰ ਕਹਿਦਾ ਬਾਬਾ ਭਾਈ ਤੁਸੀਂ ਵਸਦੇ ਰਹੋ। ਕਹਿੰਦੇ ਵੀ ਬਾਬਾ ਜੀ, ਇਹ ਤੁਸੀਂ ਜਿਹੜੇ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਤਾਂ ਕਹਿਤਾ ਉੱਜੜ ਜਾਓ, ਜਿਹੜੇ ਤੈਨੂੰ ਗਲਤ ਕਹਿ ਰਹੇ ਆ, ਤੁਹਾਡੇ ਖਿਲਾਫ ਹੈ, ਉਹਨਾਂ ਨੂੰ ਕਹਿੰਦੇ ਤੁਸੀਂ ਵਸਦੇ ਰਹੋ। ਇਹ ਕੀ ਹੈ? ਕਹਿੰਦੇ ਭਾਈ ਇਹ ਇਸੇ ਕਰਕੇ ਹੈ ਵੀ ਜੇ ਇਹ ਸੇਵਾ ਕਰਨ ਵਾਲੇ ਆਸੇ-ਪਾਸੇ ਬੈਠਣਗੇ, ਜਾਣਗੇ, ਤਾਂ ਇਹ ਆਪਣੇ ਵਰਗੇ ਹੋਰ ਪੈਦਾ ਕਰਨਗੇ। ਇਹ ਜਿਹੜੇ ਨਖਿੱਧ ਹੈ, ਜਿਹੜੇ ਪੰਜਾਬ ਦਾ ਘਾਣ ਕਰਨ ਵਾਲੇ ਹੈ, ਇਹ ਇੱਥੇ ਹੀ ਬੈਠੇ ਰਹਿਣ ਤੇ ਇਸ ਕਰਕੇ ਇਹ ਇੱਥੇ ਜੋਗੇ ਰਹਿਣ।
ਨਗਲਾ ਸਾਹਿਬ ਜੀ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ 350ਵਾਂ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਸਰਕਾਰ ਵੱਲੋਂ ਹੀ ਮਨਾਇਆ ਜਾ ਰਿਹਾ, ਧਾਰਮਿਕ ਜਥੇਬੰਦੀਆਂ ਵੱਲੋਂ ਹੀ ਮਨਾਇਆ ਜਾ ਰਿਹਾ, ਤੇ ਉਹ ਜਿਹੜੀ ਸ਼ਹੀਦੀ ਹੋਈ ਸੀ ਉਹ ਇੱਕ ਹਿੰਦੂ ਧਰਮ ਦੀ ਰੱਖਿਆ ਲਈ ਹੋਈ ਸੀਗੀ। ਤੇ ਜਿਹੜੇ ਰਾਜੇ ਸੀਗੇ, ਹਿੰਦੂ ਰਾਜੇ ਸੀਗੇ, ਉਹਨਾਂ ਦੀ ਫਰਿਆਦ ਤੇ ਉਹ ਦਿੱਲੀ ਜਾ ਕੇ ਚਾਂਦਨੀ ਚੌਂਕ ਵਿਖੇ ਉਹ ਸ਼ਹੀਦੀ ਹੋਈ ਹੈ। ਹਿੰਦੂ ਧਰਮ ਬਚਾਇਆ ਗੁਰੂ ਤੇਗ ਬਹਾਦਰ ਜੀ ਨੇ, ਸਿੱਧੇ ਲਫ਼ਜ਼ਾਂ ਵਿੱਚ ਜਿਹੜੀ ਗੱਲ ਹੈ। ਪਰ ਹਿੰਦੂ ਹੀ ਅੱਜ ਸਿੱਖਾਂ ਨਾਲ ਇੰਨੀ ਨਫ਼ਰਤ ਕਿਉਂ ਕਰ ਰਹੇ ਹੈ ਕਿ ਪੰਜਾਬ ਦੇ ਟੋਟੇ ਕਰ ਦਿਓ, ਇਹਨਾਂ ਦਾ ਪੰਜਾਬੀ ਭਾਸ਼ਾ ਨੂੰ ਖਤਮ ਕਰ ਦਿਓ ਤੇ ਹੋਰ ਗੱਲਾਂ ਬਾਤਾਂ ਇਹ ਕਿਉਂ ਹੋ ਰਹੀਆਂ ਜੀ ਫਿਰ? ਜਦੋਂ ਕੀ ਉਹ ਸਿੱਖ ਕੌਮ ਦੇ ਗੁਰੂ ਜਿਹੜੇ ਗੁਰੂ ਤੇਗ ਬਹਾਦਰ ਜੀ ਸਾਹਿਬ ਨੇ, ਉਹਨਾਂ ਦਾ ਅਹਿਸਾਨ ਨਹੀਂ ਮੰਨਦੇ ਜਾਂ ਹੋਰ ਕਿਆ ਇਹਦੇ 'ਚ ਸਾਜ਼ਿਸ਼ ਹੈ ਜੀ?
ਦੇਖੋ ਜੀ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹ ਤੱਕ ਜੋ ਸਾਡੇ ਗੁਰੂਆਂ ਨੇ ਸਾਨੂੰ ਸੇਧ ਦਿੱਤੀ ਹੈ, ਹੁਕਮ ਕੀਤੇ, ਉਪਦੇਸ਼ ਦਿੱਤੇ ਹੈ, ਜਿਵੇਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਬਾਰੇ ਅੱਜ ਪੂਰੇ ਵਿਸ਼ਵ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਜੋ ਇਤਿਹਾਸ ਹੁਣ ਜਿਹੜਾ ਦੱਸਿਆ ਜਾ ਰਿਹਾ, ਉਸ ਨੂੰ ਜਿਹੜਾ ਵੀ ਬੱਚਾ ਪੜ੍ਹ ਰਿਹਾ, ਪੜ੍ਹਿਆ ਲਿਖਿਆ ਪੜ੍ਹ ਰਿਹਾ, ਜੇ ਅਨਪੜ੍ਹ ਹੈ ਤੇ ਉਹ ਜਿਹੜਾ ਸੋਸ਼ਲ ਮੀਡੀਆ ਰਾਹੀਂ, ਫੇਸਬੁੱਕ ਰਾਹੀਂ ਵੀਡੀਓ ਦੇਖ ਕੇ ਉਸ ਨੂੰ ਗਿਆਨ ਪੈਦਾ ਹੋ ਰਿਹਾ। ਤੇ ਇਸ ਤੋਂ ਜਿਹੜਾ 350 ਸਾਲਾ ਸ਼ਹੀਦੀ ਦਿਹਾੜਾ ਜੋ ਆ ਰਿਹਾ, ਇਹ ਪੂਰੇ ਵਿਸ਼ਵ 'ਚ, ਪੂਰੇ ਭਾਰਤ 'ਚ ਮਨਾਇਆ ਜਾ ਰਿਹਾ। ਸਭ ਤੋਂ ਵੱਧ ਅੱਜ ਜਿਨ੍ਹਾਂ ਦੇ ਦਾੜ੍ਹੀ ਕੇਸ ਨਹੀਂ ਹਨ, ਸਿਰ ਤੋਂ ਮੋਨੇ ਹੈ, ਉਹ ਵੀ ਅੱਜ ਹੌਲੀ ਹੌਲੀ ਦਸਤਾਰ ਸਜਾਣੀ ਸ਼ੁਰੂ ਕਰਤੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਇੰਨੇ ਜਾਗਰੂਕ ਹੋ ਰਹੇ ਹੈ ਆਮ ਜਨਤਾ ਵੀ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਭਵਿੱਖਬਾਣੀ 'ਚ ਲਿਖਿਆ ਗਿਆ ਵੀ ਇੱਕ ਬਦਲ ਆਉਣਾ, ਖਾਲਸੇ ਦਾ ਰਾਜ ਆਉਣਾ। ਖਾਲਸੇ ਦਾ ਰਾਜ ਆਏਗਾ ਤੇ ਅਗਲਾ ਰਸਤਾ ਆਪੇ ਸਾਫ਼ ਹੋਏਗਾ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਜੀ। ਦੇਖੋ, ਜਿਹੜੇ ਵਿਦੇਸ਼ਾਂ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਬਈ ਸਭ ਤੋਂ ਵਧੀਆ ਰਾਜ ਕਿਹਦਾ ਸੀ, ਉਹਦੇ ਵਿੱਚ 50 ਕੰਟਰੀ ਜਿਹੜੇ ਸ਼ਾਮਲ ਹੋਏ ਸੀਗੇ ਅਤੇ ਵੱਧ ਤੋਂ ਵੱਧ ਉਹਦੇ 'ਚ 47, ਕੁਛ ਕਹਿ ਨਹੀਂ ਸਕਦੇ, ਲਗਭਗ ਵੋਟਾਂ ਪਈਆਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਖਾਲਸਾ ਰਾਜ ਸੀ, ਉਹ ਵਧੀਆ ਸੀ। ਉਹ ਕਿਉਂ ਵਧੀਆ ਸੀਗਾ, ਇਹਦੇ ਬਾਰੇ ਚਾਨਣਾ ਪਾਓ ਥੋੜ੍ਹਾ ਜਿਹਾ।
ਕਿਉਂਕਿ ਜਿਹੜਾ ਖਾਲਸਾ ਰਾਜ ਸਮੇਂ ਇਨਸਾਫ ਮਿਲਦਾ ਸੀ ਲੋਕਾਂ ਨੂੰ, ਧੱਕੇਸ਼ਾਹੀ ਨਹੀਂ ਹੁੰਦੀ ਸੀ, ਇਮਾਨਦਾਰੀ, ਵਫਾਦਾਰੀ, ਸੱਚਾਈ ਤੇ ਚੱਲਦੇ ਸੀ। ਤੇ ਉਹ ਰਾਜ ਨੂੰ ਹੁਣ ਦੁਬਾਰੇ ਆਮ ਲੋਕ ਅਪਣਾਉਣਾ ਚਾਹ ਰਹੇ ਹੈ। ਉਹ ਇਹ ਹੁਣ ਸਮਾਂ ਆ ਚੁੱਕਿਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਹੁਣ ਜਿਹੜੇ ਖੁਆਰ ਹੋਏ ਹੋਏ ਆ, ਆਸੇ-ਪਾਸੇ ਟੁੱਟੇ ਹੋਏ ਸੀ, ਸਭ ਕੁਝ ਸੀ, ਉਹ ਇਕਜੁੱਟ ਹੋਣਾ ਸ਼ੁਰੂ ਹੋ ਗਏ। ਦੇਖ ਰਹੇ ਹਾਂ ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਜੋ ਜਨਤਾ ਨੂੰ, ਪੂਰੇ ਭਾਰਤ ਨੂੰ ਕਿਆ ਵਿਸ਼ਵ ਦੇ ਵਿੱਚ, ਦੇਸ਼ਾਂ ਵਿਦੇਸ਼ਾਂ 'ਚ ਜੋ ਨੌਲੇਜ ਆਈ ਹੈ ਵੀ ਆਪਣੇ ਹੱਕ ਕਿਵੇਂ ਲੈਣੇ ਆ, ਸਭ ਤੋਂ ਵੱਡੀ ਦੇਣਦਾਰੀ ਸਾਡੀ ਕਿਸਾਨੀ ਅੰਦੋਲਨ ਤੋਂ ਸ਼ੁਰੂ ਹੋਈ ਹੈ ਵੀ ਹੱਕ ਆਪਣੇ ਕਿਵੇਂ ਲੈਣੇ ਆ। ਅਸੀਂ ਤਾਂ ਲੱਗੇ ਹੋਏ ਆਪਣੇ ਧਰਨੇ ਪ੍ਰਦਰਸ਼ਨ ਕਰਨੇ ਕਿਹੜਾ ਸੌਖੇ ਹੈ। ਹੁਣ ਕਿਵੇਂ ਕਿਸਾਨਾਂ ਦੇ ਧਰਨਿਆਂ ਨੂੰ ਕਿਵੇਂ ਉਜਾੜਿਆ ਗਿਆ, ਕਿਵੇਂ ਧੱਕੇਸ਼ਾਹੀ ਕੀਤੀ ਗਈ ਹੈ। ਸਰਕਾਰਾਂ ਜਿੰਨੀਆਂ ਵੀ ਅੱਜ ਤੱਕ ਆਈਆਂ, ਕਾਂਗਰਸ, ਅਕਾਲੀ ਦਲ, ਬਾਦਲ ਭਾਈਵਾਲ, ਬੀਜੇਪੀ ਰਹੀ ਔਰ ਹੁਣ ਆਮ ਆਦਮੀ ਪਾਰਟੀ ਹੈ, ਪਰ ਪੁਲਿਸ ਦਾ ਡੰਡਾ ਤੰਤਰ ਉਵੇਂ ਚੱਲ ਰਿਹਾ ਜਿਵੇਂ ਪਿਛਲੀਆਂ ਸਰਕਾਰਾਂ ਵੇਲੇ ਚੱਲਦਾ। ਤੇ ਇੱਥੋਂ ਸਾਬਤ ਹੁੰਦਾ ਵੀ ਅਸੀਂ ਜਿਹੜੇ ਆਮ ਲੋਕ ਐਮਐਲਏ ਨੂੰ ਚੁਣ ਕੇ ਸਰਕਾਰਾਂ ਬਣਾਉਂਦੇ ਆ, ਉਹਨਾਂ ਦੇ ਪੱਲੇ ਕੁਛ ਨਹੀਂ। ਜਿਹੜੇ ਇਹ ਆਈਪੀਐਸ, ਆਈਏਐਸ ਅਫਸਰ, ਭ੍ਰਿਸ਼ਟ ਅਧਿਕਾਰੀ ਹੈ, ਸਰਕਾਰਾਂ ਨੂੰ ਤਾਂ ਇਹ ਚਲਾ ਰਹੇ ਆ। ਹੁਣ ਪਰਦੇ ਫਾਸ ਹੋ ਰਹੇ ਆ। ਹੁਣ ਇੱਕ ਆਈਪੀਐਸ ਜਿਹੜਾ ਸੀਐਮ ਸਾਹਿਬ ਦਾ ਨਜ਼ਦੀਕੀ ਨੇੜੇ ਦਾ ਬੜਾ ਵਧੀਆ ਸੂਝਵਾਨ ਅਫਸਰ, ਅੱਜ ਕੀ ਰਹਿ ਗਈ ਭਗਵੰਤ ਮਾਨ ਦੀ ਤੇ ਸਟੇਟ ਸੂਬਾ ਸਰਕਾਰ ਦੀ?
ਨਗਲਾ ਸਾਹਿਬ ਜੀ, ਤੁਸੀਂ ਵਾਰ-ਵਾਰ ਖਾਲਸਾ ਰਾਜ ਦੀ ਗੱਲ ਕਰਦੇ ਕਿ ਜਿਹੜੇ ਖੁਆਰ ਹੋਏ ਉਹ ਵੀ ਇਕੱਠੇ ਹੋ ਰਹੇ ਹੈ। ਕੀ ਕੇਂਦਰ ਸਰਕਾਰ ਜਾਂ ਹਿੰਦੂ ਜਿਹੜੀ ਕਮਿਊਨਿਟੀ ਹੈ ਉਹ ਉਹਨੂੰ ਬਰਦਾਸ਼ਤ ਕਰੂਗੀ ਜਾਂ ਉਹਦੇ ਵਿੱਚ ਸਹਿਯੋਗ ਦਊਗੀ?
ਜਿਹੜੇ ਲੋਕ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਇਸ ਸ਼ਬਦ ਤੋਂ ਇੱਕਦਮ ਭੜਕ ਜਾਂਦੇ ਆ। ਜਦੋਂ ਉਹਨਾਂ ਨੂੰ ਤਸੱਲੀ ਨਾਲ ਇਸ ਦਾ ਮਤਲਬ, ਇਹਦੀ ਵਿਆਖਿਆ ਕਰਕੇ ਦੱਸਦੇ ਆ, ਫਿਰ ਉਹਨਾਂ ਦੇ ਠੱਕ ਧਿਆਨ ਚ ਆ ਜਾਂਦੀ ਹੈ ਵੀ ਖਾਲਸਾ ਕਿਹਨੂੰ ਕਿਹਾ ਦਸਵੇਂ ਪਾਤਸ਼ਾਹ ਨੇ? ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਹੁਣ ਜੇ ਮੈਂ ਦਾੜ੍ਹਾ ਪ੍ਰਕਾਸ਼ ਕਰ ਲਿਆ, ਦਸਤਾਰ ਸਜਾ ਲਈ, ਲਿਬਾਸ ਪਹਿਨ ਲਿਆ, ਮੈਂ ਕੋਈ ਖਾਲਸਾ ਨਹੀਂ। ਇਹ ਖਾਲਸਾ ਤਾਂ ਸਥਾਪਿਤ ਕੀਤਾ ਸੀ ਦਸਵੇਂ ਪਾਤਸ਼ਾਹ ਨੇ, ਜਦੋਂ ਨੌਵੇਂ ਪਾਤਸ਼ਾਹ ਜੀ ਦਾ ਸੀਸ ਭਾਈ ਜੈਤਾ ਜੀ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਸੀ ਤੇ ਭਾਈ ਜੈਤਾ ਜੀ ਨੂੰ ਇਹ ਕਿਹਾ ਸੀ ਵੀ ਕੀ ਉੱਥੇ ਕੋਈ ਸਿੱਖ ਸਰਦਾਰ ਨਹੀਂ ਸੀ? ਕਹਿੰਦੇ ਜੀ ਅਸਲੀ ਤੇ ਨਕਲੀ ਦਾ ਨਹੀਂ ਪਤਾ ਸੀ। ਉੱਥੇ ਫਿਰ ਬਚਨ ਕੀਤਾ ਸੀ ਦਸਵੇਂ ਪਾਤਸ਼ਾਹ ਨੇ ਵੀ ਮੈਂ ਐਸਾ ਖਾਲਸਾ ਪੰਥ ਸਜਾਵਾਂਗਾ ਜਿਹਦੀ ਰਹਿੰਦੀ ਦੁਨੀਆ ਦੇ ਵਿੱਚ ਵੱਖਰੀ ਪਛਾਣ ਹੋਏਗੀ। ਫਿਰ ਇਹ ਅੰਮ੍ਰਿਤ ਛਕਾ ਕੇ ਪੰਜ ਪਿਆਰਾਂ ਤੋਂ ਸੀਸ ਲੈ ਕੇ ਫਿਰ ਆਪ ਛਕਿਆ, ਆਪੇ ਗੁਰਚੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਹੁਣ ਜਿਹੜੇ ਕੋਈ ਇਹ ਤਰਕ ਕਰਦੇ ਆ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਸ਼ਬਦ ਦੇ ਉੱਤੇ, ਉਹਨਾਂ ਨੂੰ ਜੇ ਪਿਆਰ ਨਾਲ ਦੱਸੀਏ ਵੀ ਭਾਈ ਖਾਲਸਾ ਉਹ ਹੈ ਜਿਹੜਾ ਪਿਓਰ ਹੈ, ਸ਼ੁੱਧ ਹੈ, ਇਮਾਨਦਾਰ, ਵਫਾਦਾਰ, ਸੱਚਾਈ ਤੇ ਚੱਲਣ ਵਾਲਾ, ਉਹ ਖਾਲਸਾ ਹੈ। ਖਾਲਸਾ ਉਹਨੂੰ ਕਿਹਾ, ਖਾਲਸ ਜਿਵੇਂ ਪਿਓਰ ਚੀਜ਼ ਸ਼ੁੱਧ ਹੋਵੇ, ਉਹ ਖਾਲਸਾ ਹੈ। ਇਹ ਤਾਂ ਸਾਨੂੰ ਇੱਕ ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਗੁਰੂ ਦੇ ਲੜ ਲਾਇਆ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਵੀ ਹੋਰ ਕਿਤੇ ਨਹੀਂ ਸਾਡਾ ਸਿੰਘ ਜਿਹੜਾ ਝੁਕੇਗਾ, ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਏਗਾ। ਪਰ ਅੱਜ ਅਸੀਂ ਦੇਖਦੇ ਹਾਂ ਅੰਮ੍ਰਿਤਧਾਰੀ ਗੁਰਸਿੱਖ ਹੋ ਕੇ ਕੋਈ ਗੁੱਗੇ ਦੀ ਸੇਵੀਆਂ ਚੜ੍ਹਾਉਂਦਾ ਵੀ ਦੇਖਦੇ ਹਾਂ, ਕੋਈ ਪੀਰਾਂ ਤੇ ਜਾਂਦੇ ਦੇਖਦੇ ਹਾਂ, ਕੋਈ ਕਿਤੇ ਹੈ। ਠੀਕ ਹੈ, ਸਾਰੇ ਧਰਮ ਸਤਿਕਾਰਯੋਗ ਹੈ। ਜਦੋਂ ਅਸੀਂ ਸਰਬਸਦਾਨੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੇ ਉੱਤੇ ਅੰਮ੍ਰਿਤ ਛਕ ਲਿਆ, ਫਿਰ ਅਸੀਂ ਥਾਂ ਥਾਂ ਮੱਥੇ ਨਹੀਂ ਟੇਕਣੇ, ਉਹ ਵਰਜਿਤ ਕੀਤਾ ਹੋਇਆ।
ਜੇ ਨਗਲਾ ਸਾਹਿਬ ਜੀ, ਅਹਿਸਾਨਮੰਦ ਦੀ ਗੱਲ ਕੀਤੀ ਜਾਵੇ ਬਈ ਨੌਵੇਂ ਪਾਤਸ਼ਾਹ ਨੇ ਇੱਕ ਹਿੰਦੂ ਧਰਮ ਬਚਾਇਆ ਤੇ ਉਹਨਾਂ ਨੂੰ ਅਹਿਸਾਨਮੰਦ ਹੁੰਦੇ ਹੋਏ ਤੁਸੀਂ ਕਹਿ ਰਹੇ ਖਾਲਸਾ ਰਾਜ ਬਣਨਾ ਜ਼ਰੂਰੀ ਹੈ, ਕੀ ਉਹਨਾਂ ਨੂੰ ਆਪਣੇ ਆਪ ਹੀ ਨਹੀਂ ਬਣਾ ਦੇਣਾ ਚਾਹੀਦਾ ਕਿ ਇਹਨਾਂ ਨੇ ਸਾਡੇ ਹਿੰਦੂ ਧਰਮ ਦੀ ਰਾਖੀ ਕਰੀ ਹੈ? ਅੱਜ ਜਿਹੜੇ ਸਿੱਖ ਨੇ ਉਹ ਵੀ ਗੁਰੂ ਦੇ ਸਿੱਖ, ਉਸੇ ਗੁਰੂ ਦੇ ਸਿੱਖ ਨੇ ਜਿਨ੍ਹਾਂ ਨੇ ਹਿੰਦੂ ਧਰਮ ਵਾਸਤੇ ਸ਼ਹੀਦੀ ਦਿੱਤੀ।
ਦੇਖੋ ਜੀ, ਪਹਿਲੀ ਪਾਤਸ਼ਾਹ ਜੀ ਨੇ ਜਨੇਊ ਪਾਉਣ ਤੋਂ ਰੋਕਿਆ ਪੰਡਿਤ ਜੀ ਨੂੰ, ਸਭ ਨੂੰ ਇਤਿਹਾਸ ਪਤਾ। ਤੇ ਨੌਵੇਂ ਪਾਤਸ਼ਾਹ ਨੇ ਜ਼ਬਰਦਸਤੀ ਜਨੇਊ ਲਾਹੁਣ ਤੋਂ ਰੋਕਿਆ। ਤੇ ਇਹ ਦੋਵਾਂ ਦੇ ਵਿੱਚ ਫੇਰ ਉਹ ਸਮਝਦੇ ਵੀ ਇਹ ਕੀ ਕਹਾਣੀ ਹੈ ਵੀ ਪਹਿਲੀ ਪਾਤਸ਼ਾਹ ਜੀ ਤਾਂ ਜਨੇਊ ਪਾਉਣ ਤੋਂ ਰੋਕਦੇ ਸੀ ਤੇ ਨੌਵੇਂ ਪਾਤਸ਼ਾਹ ਜੀ ਨੇ ਲਾਹੁਣ ਤੋਂ ਰੋਕ ਰਹੇ ਆ। ਇਹ ਸਿਰਫ ਕੇਵਲ ਤੇ ਕੇਵਲ ਵੀ ਧੱਕੇ ਨਾਲ ਕਿਸੇ ਦਾ ਧਰਮ ਤਬਦੀਲ ਨਹੀਂ ਕੀਤਾ ਜਾ ਸਕਦਾ, ਧੱਕੇ ਨਾਲ ਕਿਸੇ ਨੂੰ ਆਪਣੇ ਧਰਮ ਨਾਲ ਜੋੜਿਆ ਨਹੀਂ ਜਾ ਸਕਦਾ। ਇਹ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਹੈ, ਜਿਹਨੇ ਜਿਹੜੇ ਧਰਮ ਨੂੰ ਜੋ ਮੰਨਦਾ, ਜਿਸ ਗੁਰੂ ਪੀਰ ਪੈਗੰਬਰ ਨੂੰ ਮੰਨਦਾ, ਉਹ ਆਪਣੇ ਧਰਮ 'ਚ ਪਰਪੱਕ ਰਵੇ। ਜੋ ਸਾਡਾ ਖਾਲਸਾ ਅੰਮ੍ਰਿਤਧਾਰੀ ਗੁਰਸਿੱਖ ਹੈ, ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਹੀ ਨਤਮਸਤਕ ਹੋਵੇ, ਨਿਤਨੇਮ ਦਾ ਧਾਰਨੀ ਹੋਵੇ, ਵੱਧ ਤੋਂ ਵੱਧ ਗੁਰਬਾਣੀ ਸ਼ਬਦ ਨਾਲ ਜੁੜੇ, ਪੜ੍ਹੇ, ਉਹਦੀ ਵਿਆਖਿਆ ਕਰੇ ਤੇ ਆਪਣੇ ਮਨ 'ਚ ਵਸਾਵੇ ਤੇ ਸਾਰਿਆਂ ਧਰਮਾਂ ਦਾ ਸਤਿਕਾਰ ਕਰੋ। ਉਰੇ ਕੋਈ ਪਾਸਟਰਾਂ ਬਾਰੇ, ਕੋਈ ਕਿਸੇ ਬਾਰੇ, ਕੋਈ ਨਿਹੰਗ ਜਥੇਬੰਦੀਆਂ ਸਾਡੀਆਂ ਬਹੁਤ ਹੀ ਸਤਿਕਾਰਯੋਗ ਹਨ। ਉਹਨਾਂ 'ਚ ਜਿਹੜੇ ਭੇਖਧਾਰੀ ਵਿੱਚ ਛੱਡ ਕੇ ਇਸ ਸਿੱਖ ਕੌਮ ਨੂੰ ਬਦਨਾਮ ਕਰਨ ਲਈ, ਖਾਲਸਾ ਪੰਥ ਨੂੰ ਬਦਨਾਮ ਕਰਨ ਲਈ ਵਿੱਚ ਛੱਡੇ ਗਏ ਆ।
ਨਗਲਾ ਜੀ, ਜੇ ਇੰਡੀਆ ਸਟੇਟ ਦੀ ਗੱਲ ਕਰ ਲਈਏ ਤਾਂ ਇੱਥੇ ਧਰਮਾਂ ਦੀ ਲੜਾਈ ਹੈ। ਇਹ ਲੜਾਈ ਕਿਉਂ ਹੈ? ਕੇਵਲ ਧਰਮਾਂ ਦੇ ਨਾਂ ਤੇ ਕਿਉਂ ਹੋ ਰਹੀ ਹੈ? ਇੱਕ ਇਨਸਾਨੀਅਤ ਜਿਹੜੀ ਹੈਗੀ ਹੈ, ਉਹਨੂੰ ਕਿਉਂ ਨਹੀਂ ਅੱਗੇ ਮਤਲਬ ਲਿਆ ਕੇ ਇੱਕ ਵਧੀਆ ਮਜ਼ਬੂਤ ਇੰਡੀਅਨ ਸਟੇਟ ਬਣਾਈ ਜਾਵੇ?
ਦੇਖੋ ਜੀ, ਹੌਲੀ ਹੌਲੀ ਸਾਰਾ ਕੁਝ ਹੋ ਰਿਹਾ ਤੁਹਾਡੇ ਸਾਹਮਣੇ, ਸਤਿਕਾਰ ਕਰਦੇ ਆ। ਕਿਤੇ ਵੀ ਆਫਤ ਆ ਜਾਂਦੀ ਹੈ, ਸਭ ਤੋਂ ਪਹਿਲਾਂ ਗੁਰੂ ਕਾ ਖਾਲਸਾ ਆਪਣਾ ਸਾਰਾ ਕੁਝ ਲੈ ਕੇ ਉੱਥੇ ਜਾਮ ਧਾਮ ਲੈ ਕੇ ਤਨ ਮਨ ਧਨ ਨਾਲ ਜੁੜ ਜਾਂਦੇ ਆ। ਬਾਕੀ ਧਰਮਾਂ ਦੇ ਵਿੱਚ ਹੁਣ ਸਾਡੇ ਜਿਵੇਂ ਗੁਰਸਿੱਖ ਦੇ ਖਾਲਸਾ ਪੰਥ ਦੇ ਵਿੱਚ, ਸਿੱਖ ਕੌਮ ਦੇ ਵਿੱਚ ਸੇਵਾ ਨਿਭਾ ਰਹੇ ਆ, ਇਸੇ ਤਰ੍ਹਾਂ ਹੀ ਅੱਜ ਹੁਣ ਮੰਦਰਾਂ 'ਚ, ਪੀਰਾਂ 'ਚ, ਹੋਰ ਥਾਂ ਵੀ ਉਸੇ ਤਰ੍ਹਾਂ ਹੀ ਜਿਵੇਂ ਅਸੀਂ ਪ੍ਰਭਾਤ ਫੇਰੀਆਂ ਕੱਢਦੇ ਹਾਂ, ਝਲਕੀਆਂ ਕੱਢਦੇ ਹਾਂ, ਇਸੇ ਤਰ੍ਹਾਂ ਸਾਰੇ ਧਰਮਾਂ ਦੇ ਵੀ ਉਸੇ ਮੁਤਾਬਕ ਚੱਲ ਪਏ। ਦੇਖੋ, ਇੱਕ ਝੰਡੇ ਥੱਲੇ ਤਾਂ ਇਕੱਠੇ ਹੋ ਨਹੀਂ ਸਕਦੇ, ਇਹ ਬ੍ਰਾਂਚਾਂ ਬਣਾਈਆਂ ਹੋਈਆਂ ਅਕਾਲ ਪੁਰਖ ਪਰਮਾਤਮਾ ਵੱਲੋਂ। ਜੇ ਇੱਕ ਝੰਡੇ ਥੱਲੇ ਹੋ ਗਏ, ਜੇ ਸਾਰੇ ਹੀ ਸਾਧ ਬਣ ਗਏ ਤੇ ਚੋਰ ਕੋਈ ਰਵੇ ਨਾ, ਫਿਰ ਉਹਦੇ ਲਈ ਜਿਹੜਾ ਹੁਣ ਘਿਨਾਉਣੇ ਅਪਰਾਧੀਆਂ ਲਈ, ਚੋਰਾਂ ਠੱਗਾਂ ਲਈ ਇਹ ਪੁਲਿਸ ਬਿਠਾਈ ਹੋਈ ਹੈ। ਲੇਕਿਨ ਜੇ ਪੁਲਿਸ ਨਾ ਹੋਵੇ, ਫਿਰ ਤਾਂ ਸੰਝ ਨੂੰ ਬੰਦੇ ਨੂੰ ਮਾਰ ਕੇ ਦੂਜੇ ਨੂੰ ਮਾਰ ਦੋ, ਤੀਜੇ ਨੂੰ ਮਾਰ ਦੋ। ਪੁਲਿਸ ਦਾ ਇੰਨਾ ਕੁ ਤਾਂ ਡਰ ਹੈ ਵੀ ਜੇਕਰ ਇਹ ਕੰਮ ਕਰਤਾ ਪੁਲਿਸ ਹੈ। ਅੱਜ ਕੱਲ੍ਹ ਤੁਸੀਂ ਦੇਖ ਰਹੇ ਆ, ਪਟਾਕਾ ਜਿਹਾ ਪਾ ਕੇ ਮਰਡਰ ਕਰਨ ਨੂੰ ਦੇਰ ਨਹੀਂ ਲਾਉਂਦੇ, ਵੀ 50,000 ਰੁਪਏ ਪਿੱਛੇ ਵੀ, 5-5 ਹਜ਼ਾਰ ਪਿੱਛੇ ਮਰਡਰ ਹੋ ਰਹੇ ਆ। ਆ ਦੇਖੋ ਕਿਵੇਂ ਭਈਆਂ ਨੇ ਕਿੱਥੇ ਕਿੰਨੇ ਕਿੰਨੀਆਂ ਅਪਰਾਧੇ, ਘਿਨਾਉਣੇ ਅਪਰਾਧ ਕਰ ਰਹੇ ਆ। ਫਿਰ ਸਾਡੀਆਂ ਸਿੱਖ ਸੰਪਰਦਾਵਾਂ, ਹੋਰ ਸਮਾਜ ਸੇਵੀ ਸੰਸਥਾਵਾਂ ਪੂਰਾ ਸਹਿਯੋਗ ਕਰਦੀਆਂ, ਪਰ ਇਹ ਕਰਨਾ ਵੀ ਬਣਦਾ। ਤੇ ਅਸੀਂ ਤਾਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਭਾਰਤ ਨੂੰ, ਦੇਸ਼ ਵਾਸੀਆਂ ਨੂੰ, ਪ੍ਰਦੇਸ਼ਾਂ 'ਚ ਬੈਠੀ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ, ਹੁਣ ਸਾਰੇ ਸੂਝਵਾਨ ਸਮਝਦਾਰ ਹੋ ਗਏ ਹੈ ਤੇ ਇੱਕ ਵਾਰੀ ਦੁਬਾਰੇ ਖਾਲਸਾ ਰਾਜ ਦੀ ਸਥਾਪਤੀ ਕਰੀਏ, ਤਾਂ ਜੋ ਦੱਬੇ ਕੁਚਲੇ ਲੋਕਾਂ ਦੇ ਲਈ, ਇਨਸਾਫ ਦੇ ਲਈ, ਉਹਨਾਂ ਦੇ ਹੱਕਾਂ ਦੇ ਲਈ ਸੇਵਾਵਾਂ ਨਿਭਾਈਏ ਜੀ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਲਾ ਸਾਹਿਬ ਜੀ, ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸਾਨੂੰ ਟਾਈਮ ਦਿੱਤਾ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।